ਹੀਰ ਦਾ ਅੱਗੇ ਕਹਿਣਾ। ਤਾਰੇ ਵੇਖ ਕੇ ਜੱਟ ਦੇ ਫੱਟ ਮਿਲਦੇ, ਮਾਰੇ ਸ਼ਮਕ ਦੀ ਮਨੋਂ ਵਸਾਰ ਅੜਿਆ। ਸਾਰੀ ਗੱਲ ਭੁਲੇਖੇ ਦੇ ਵਿੱਚ ਹੋਈ, ਦਿੱਤੀ ਗੁੱਸੇ ਨੇ ਅਕਲ ਨੂੰ ਹਾਰ ਅੜਿਆ। ਪਹਿਲਾਂ ਅਸਾਂ ਦਾ ਮੇਲ ਮਿਲਾਪ ਹੋਇਆ, ਛੱਡੀ ਸਮਝ ਪਿਆਰ ਦੀ ਮਾਰ ਅੜਿਆ। ਮੇਰਾ ਤੂੰ ਵੀ ਕਾਲਜਾ ਸੱਲਿਆ ਏ, ਸੋਹਣੇ ਨੈਣਾਂ ਦੀ ਮਾਰ ਕਟਾਰ ਅੜਿਆ। ਅਸੀਂ ਰੱਬ ਦਾ ਸ਼ੁਕਰ ਗੁਜ਼ਾਰਿਆ ਏ, ਘਰੀਂ ਭੇਜਿਆ ਆਪ ਦਿਲਦਾਰ ਅੜਿਆ। ਮਲਕੀ ਮਾਂ ਤੇ ਬਾਪ ਦਾ ਨਾਂ ਚੂਚਕ, ਤਕੜਾ ਹੋਰ ਵੀ ਬਾਗ ਪਰਿਵਾਰ ਅੜਿਆ। ਸੌਖਾ ਇਸ਼ਕ ਕਮਾਉਣਾ ਨਾ ਗੋਰੀਆਂ ਦਾ, ਭੇਸ ਅੱਜ ਤੋਂ ਚਾਕ ਦਾ ਧਾਰ ਅੜਿਆ। ਭਾਂਬੜ ਇਸ਼ਕ ਦੇ ਮੱਚ ਪਏ ਵਿੱਚ ਸੀਨੇ, ਮਘਦਾ ਵੇਖ ਲਾ ਹਿੱਕ ਵਾਰ ਅੜਿਆ। ਵਾਹ ਵੰਝਲੀ ਨਿੱਤ ਹੰਢਾ ਸਾਨੂੰ, ਨਾਲੇ ਮੱਝੀਆਂ ਸਾਡੀਆਂ ਚਾਰ ਅੜਿਆ। ਚਾਰੇ ਚੱਕ ਜੰਗੀਰ ਸਭ ਆਪਣੀ ਏ, ਝੱਟ ਐਸ਼ ਦੇ ਨਾਲ ਗੁਜ਼ਾਰ ਅੜਿਆ। ਮੇਰੀ ਖੱਲੜੀ ਜੁੱਤੀਆਂ ਤੇਰੀਆਂ ਨੇ, ਹੋਏ ਅੱਜ ਤੋਂ ਕੌਲ ਕਰਾਰ ਅੜਿਆ। ਮੂੰਹੋਂ ਆਖਦੇ ਗਲ ਗੱਲ ਮਨਜ਼ੂਰ ਹੋਈ, ਅਸਾਂ ਝੱਲਣਾ ਨਹੀਂ ਇਨਕਾਰ ਅੜਿਆ। ਨਹੀਂ ਇਸ਼ਕ ਤੋਂ ਬਿਨਾਂ ਲੰਘਾਉਣ ਚੰਗੇ, ਦਿਨ ਹੁਸਨ ਜਵਾਨੀ ਦੇ ਚਾਰ ਅੜਿਆ। ਕਰੀਏ ਪਿਆਰ ਚਨਾਹ ਦੇ ਕੰਢਿਆਂ ਤੇ, ਵਿੱਚ ਵੇਲਿਆਂ ਮੌਜ ਵਹਾਰ ਅੜਿਆ। ਮੈਨੂੰ ਹੀਰ ਸਲੇਟੜੀ ਆਖਦੇ ਨੇ, ਤੇਰੀ ਅੱਜ ਤੋਂ ਤਾਬਿਆਦਾਰ ਅੜਿਆ। ਕਦਮਾਂ ਤੇਰਿਆਂ ਤੇ ਜਾਨ ਰੱਖ ਦਿੱਤੀ, ਭਾਵੇਂ ਛੱਡ ਜਾਂ ਇਸ ਨੂੰ ਮਾਰ ਅੜਿਆ, ਭਾਵੇਂ ਛੱਡ ਜਾਂ ਇਸ ਨੂੰ ਮਾਰ ਅੜਿਆ।